ਪੜੀ ਕੀ ਨਾਮ ਆਪਣਾ ਪ੍ਰਦੀਪ ਸਿੰਘ ਜੀ ਕਿਹੜਾ ਪਿੰਡ ਆਪਾਂ ਦਾਤਾ ਜੀ ਠੀਕ ਆ ਤਾਂ ਕੀ ਗੱਲਬਾਤ ਹੋਈ ਆ ਅੱਗ ਲੱਗ ਜੀ ਇਧਰ ਹੋਈ ਪਡੋਰੀ ਵਾਲੋਂ ਤਾਂ ਮਹਿਸੂਸ ਪਰਲੋਂ ਯਾਨੀ ਕਿ ਅੱਗ ਦੀ ਰਫ਼ਤਾਰ ਇੰਨੀ ਸੀ ਯਾਨੀ ਕਿ ਜੀ 5 ਸਕਿੰਟਾਂ ਦੇ ਵਿੱਚ ਅੱਗ ਸਾਡੇ ਇੱਥੇ ਆ ਕੋਠੇ 'ਚ ਆ ਬੜੀ ਅੱਗ ਲੱਗੀ ਸੀ ਅੱਗ ਜੀ ਉਹ ਨਾਲ ਨੂੰ ਕੋਈ ਲਾ ਗਿਆ ਹੋਊਗਾ ਇਹ ਪਤਾ ਨਹੀਂ ਜੀ ਕਿਸੇ ਨੂੰ ਕਹਿ ਨਹੀਂ ਸਕਦੇ ਕਣ ਲਾਈ ਆ ਜੀ ਤੇ ਸਾਡੇ ਪਸ਼ੂ ਨੇ ਦਬਰ ਦਬਰ ਨੱਠ ਕੇ ਆ ਕੇ ਮੈਂ ਪਸ਼ੂ ਖੋਲੇ ਤਾਂ ਇੱਕ ਕੱਟੀ ਦਾ ਰਸਾ ਖੁੱਲਿਆ ਨਹੀਂ ਤਾਂ ਅੱਗ ਉਹ ਖੋਲਦੇ ਖੋਲਦੇ ਮੇਰੇ ਸਮਾਹ ਕੰਨੋਂ ਵੀ ਉਹ ਸਿੱਖ ਪਿਆ ਜੀ ਤਾਂ ਫਿਰ ਉਹ ਕੱਟੀ ਨੂੰ ਸਾਡੀ ਕੱਟੀ ਕਾਫੀ ਝੋਲਸ ਗਈ ਤੇ ਫਿਰ ਸਾਡਾ ਕੋਠਾ ਖਾਰਾ ਅੱਗ ਲਾ ਕੇ ਡੇਕ ਪਿਆ ਸਾਰਾ ਪਿੰਡ ਇਕੱਠਾ ਹੋ ਗਿਆ ਜੀ ਪਿੰਡ ਦੇ ਸਹਿਯੋਗ ਨਾਲ ਸਾਡੇ ਘਰ ਦੇ ਵਿੱਚ ਅੱਗ ਵੱਧ ਗਈ ਸੀਗੀ ਤਾਂ ਪਿੰਡ ਵਾਲਿਆਂ ਨੇ ਵਿੱਚ ਆ ਕੇ ਸਾਨੂੰ ਆ ਕੇ ਬਚਾਇਆ ਜੀ ਜਨਰੇਟਰ ਲਾਇਆ ਸਾਰੀ ਰਾਤ ਜਨਰੇਟਰ ਚੱਲਦਾ ਰਿਹਾ ਅੱਗ ਤੇ ਸਾਈਡ ਆਰ ਕੰਟਰੋਲ ਮਸੀ ਕੀਤਾ ਜੀ ਯਾਨਕਿ ਐਨੇ ਭਾਂਬੜ ਦੇ ਕਿਉਂ ਦੇਖੋ ਜੀ ਉਹ ਵਿੱਚ ਦੀ ਅੱਗ ਜਾਂਦੀ ਸੀ ਜਿਹੜੀ ਕਾਂਦੇ ਸੀ ਹਾਲੀ ਟੁੱਟ ਗਈ ਤਾ ਗਾਡਰ ਦੇਖੋ ਸਾਰੇ 빙ਗੇ ਹੋ ਗਿਆ ਜੀ ਸਾਡਾ ਵੀ ਸਰਕਾਰ ਨੂੰ ਬੇਨਤੀ ਆ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ 5-7 ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ ਤਾਂ ਸਾਡੇ ਜੀ 6-7 ਖੇਤਾਂ ਦੇ ਇੱਥੇ ਮੇਰਾ 5-7 ਕਨਾਰੀ ਥੈਂ ਸੀ ਪੱਠਿਆਂ ਦਾ ਉਹ ਜਲ ਗਿਆ ਜੀ ਸਾਡੇ ਪਿੰਡ ਦੇ 6-7 ਕੇਤ ਪੱਠਿਆਂ ਦੇ ਜਲ ਗਿਆ ਜੀ ਤਾਂ ਕਾਫੀ ਸਾਡੇ ਇੱਧਰ ਵੀ ਨੁਕਸਾਨ ਹੋਇਆ ਉਹਨਾਂ ਦਾ ਵੀ ਛੱਡੂ ਛੁੱਡ ਜਲ ਗਿਆ ਜੀ ਤੂੜੀ ਚਾਲੀ ਉਹਨਾਂ ਦਾ ਵੀ 1 ਲੱਖ ਡੇਢ ਲੱਖ ਦਾ ਨੁਕਸਾਨ ਹੈਗਾ ਜੀ ਤਾਂ ਅਸੀਂ ਸਰਕਾਰ ਨੂੰ ਬਹੁਤ ਬੇਨਤੀ ਕਰਦੇ ਆ ਜੀ ਸਾਡੀ ਮਹੱਤਵਪੂਰਨ ਮਦਦ ਕੀਤੀ ਜਾਵੇ ਤਾਂ ਇੰਨਾ ਕੁਛ ਕੰਨੇ ਆ ਜੀ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ 5-7 ਲੱਖ ਦਾ ਨੁਕਸਾਨ ਹੋਇਆ ਜੀ ਘਰ ਦਾ ਵੀ ਨੁਕਸਾਨ ਹੋਇਆ ਵੀ ਨਹੀਂ ਘਰ ਨਹੀਂ ਸਾਡਾ ਕੋਈ ਨੁਕਸਾਨ ਹੋ ਗਿਆ ਵੀ ਬਚਾਅ ਹੋ ਗਿਆ ਸਾਡਾ ਜੀ ਤਾਂ ਅਸੀਂ ਸਾਨੂੰ ਪਿੰਡ ਵਾਲਿਆਂ ਨੇ ਬਚਾ ਲਿਆ ਮਾਪੇ ਕੱਢੇ ਪਿੰਡ ਵਾਲਿਆਂ ਨੇ ਤਾਂ ਸਾਡੇ ਗੱਡੀਆਂ ਟਰੈਕਟਰ ਸਾਰੇ ਅੰਦਰ ਉਹ ਨਹੀਂ ਕੱਢਿਆ ਤਾਂ ਬੱਚੇ ਸਗੇ ਛੋਟੇ ਛੋਟੇ ਉਹ ਬਾਹਰ ਨਹੀਂ ਕੱਢੇ ਤਾਂ ਇਸ ਕਰਕੇ ਸਾਡਾ ਜਾਨੀ ਮਾਨੀ ਦਾ ਨੁਕਸਾਨ ਹੋ ਗਿਆ ਜੀ ਸਾਡੇ ਵੀ ਇਦਾਂ ਹੈ ਵੀ ਬਸ ਉਹ ਜਗੇ ਉਹ ਬਚ ਗਏ ਘਟੀ ਵਿਚ阿里 ਛੋੜ ਸਕੇ ਉਹਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਨਹੀਂ ਨਹੀਂ ਉਹ ਬਚਾਅ ਹੋ ਗਿਆ ਜੀ ਸਾਡਾ ਪਰਮਾਤਮਾ ਨੇ ਭਲੀ ਕਰਤੀ ਉੱਪਰੋਂ ਬਾਰਿਸ਼ ਹੋਣ ਲੱਗ ਪਈ ਸਾਡੇ ਪਰਮਾਤਮਾ ਨੇ ਵੀ ਸਾਡਾ ਕਾਫੀ ਸਾਰਾ ਕੰਮ ਨਹੀਂ ਵੀ ਕਰਕੇ ਆ ਜੀ ਹਾਂ ਜੀ ਨੇਰੀ ਤੂਫਾਨ ਜਿਆ ਆਇਆ ਜਿਦਾ ਬੰਬ ਰੁਆ ਵਾਂਗੂ ਜਿੱਦਾਂ ਜੀ ਨੇਰੀ ਇੰਨੀ ਜ਼ੋਰ ਦੀ ਸੀਗੀ ਪੁੱਛੋ ਨਾ ਜੀ ਜਿੱਦਾਂ ਹਨਾ ਅੱਗ ਐਦਾਂ ਆਉਂਦੀ ਸੀ ਫੁਆਰੇ ਵਾਂਗੂ ਜਿੱਦਾਂ ਅੱਗ ਜਾਂਦੀ ਸੀ ਜਿੱਦਾਂ ਮੀਂਹ ਮੀਂਹ ਅੱਗ ਮੀਂਹ ਦੇ ਅੱਗ ਭਰਦੀ ਸੀ ਜਣ ਕੇ ਜੀ ਹਾਂ ਜੀ ਸਰਕਾਰ ਤੋਂ ਵੀ ਮੰਗ ਕਰਦੇ ਆ ਸਾਡਾ ਜੀ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ ਸਾਡਾ ਨੁਕਸਾਨ ਕਾਫੀ ਹੋ ਗਿਆ ਜੀ ਸਰਕਾਰ ਨੂੰ ਇਹ ਕਹਨੇ ਆ ਜੀ ਕੀ ਨਾਮ ਆਪਣਾ ਜੀ ਮੇਰਾ ਨਾਮ ਲੈਂਬਰ ਸਿੰਘ ਆ ਜੀ ਪਿੰਡ ਦਾਤਾ ਆ ਜੀ ਠੀਕ ਕੀ ਮਾਮਲਾ ਜੀ ਸਾਰਾ ਇਹ ਮਾਮਲਾ ਇਹ ਹੈਗਾ ਜੀ ਤੂਫਾਨ ਆਇਆ ਤੂਫਾਨ ਦੇ ਵਿੱਚ ਸਾਡੇ ਜੋ ਡੰਗਰ ਪਸ਼ੂ ਸੀਗੇ ਉਹ ਅਸੀਂ ਖੋਲ ਕੇ ਬਚਾ ਲਿਆ ਜੀ ਜੋ ਪੱਠਾ ਦਾ ਥਾ ਸਾਬ ਸ਼ੈੱਡ ਸੀ ਬਣਿਓ ਛੂੜੀ ਵਾਲੇ ਉਹਨਾਂ ਨੂੰ ਅੱਗ ਲੱਗ ਗਈ ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਅੱਗ ਨੇ ਬਹੁਤ ਜ਼ੋਰ ਦਿੱਤਾ ਤੇ ਪਿੰਡ ਦੇ ਸਹਿਯੋਗ ਦੇ ਨਾਲ ਸਾਰੇ ਪਿੰਡ ਨਗਰ ਇਕੱਠਾ ਹੋ ਕੇ ਸਾਰਿਆਂ ਨੇ ਹੈਲਪ ਕੀਤੀ ਫਾਇਰ ਬ੍ਰਿਗੇਡ ਵੀ ਆਇਆ ਤੇ ਅੱਗ ਕੰਟਰੋਲ ਦੇ ਵਿੱਚ ਕੀਤੀ ਗਈ ਫਾਇਰ ਬ੍ਰਿਗੇਡ ਕਿੰਨੀ ਚਿਰ ਬਾਅਦ ਆਈ ਵੀ ਫਾਇਰ ਬ੍ਰਿਗੇਡ 2 ਘੰਟੇ ਬਾਅਦ ਆਇਆ ਜੀ ਕਿਧਰੋਂ ਅੱਗ ਕਿਧਰੋਂ ਆਈ ਹੈ ਜੀ ਅੱਗ ਇਧਰ ਪਡੋਰੀ ਵਾਲੀ ਸਾਈਡ ਤੋਂ ਆਈ ਆ ਜੀ ਤੇ ਪਤਾ ਨਹੀਂ ਲੱਗਦਾ ਸੀ ਕਿਧਰੋਂ ਤੂਫਾਨ ਨੇ ਚੱਕ ਚੱਕੇ ਕਿਹੜੇ ਪਾਸੇੋਂ ਲਿਆਂਦੀ ਆ ਤੇ ਜੋ ਅਸੀਂ ਮਤਲਬ ਇਸ ਤੂਫਾਨ ਦੇ ਚੱਕਰ ਦੇ ਵਿੱਚ ਫਸ ਗਏ ਆ ਜੀ ਕੋਈ ਤੁਹਾਡੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜਾਨੀ ਨੁਕਸਾਨ ਤੇਰਾ ਪਰ ਮਾਰਾ ਜੀ ਹੋ ਗਈ ਆ ਤੇ ਕੋਈ ਨਕ ਜਾਨੀ ਨੁਕਸਾਨ ਨਹੀਂ ਹੋਇਆ ਬਾਕੀ ਮਕਾਨ ਜੋ ਸਾ ਉਹ ਟਹਾ ਕੇ ਢੇਰੀ ਹੋ ਗਿਆ ਤੇ ਬਾਕੀ ਨੁਕਸਾਨ ਹੋਇਆ ਜੀ ਨੁਕਸਾਨ ਮੇਰਾ 2.5 ਲੱਖ ਕਿਦਾ ਹੋ ਗਿਆ ਜੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਕਿ ਸਾਡੀ ਕੋਈ ਨਾ ਕੋਈ ਹੈਲਪ ਕੀਤੀ ਜਾਵੇ ਤੇ ਬਾਕੀ ਜਾਨੀ ਮਾਲੀ ਨੁਕਸਾਨ ਠੀਕ ਠਾਕ ਹੈ ਜੀ ਹਾਂਜੀ ਅੰਕਲ ਜੀ ਆਪਣਾ ਨਾਮ ਕੀ ਹੈ ਜੀ ਮੇਰਾ ਨਾਮ ਜਸਵੀਰ ਸਿੰਘ son of ਦیدار ਸਿੰਘ ਪਿੰਡ ਚੇਲਾ ਜੀ ਅੰਕਲ ਕੀ ਬਾਤ ਕਰਤਾ ਜੀ ਬਾਹਰ ਤਾਂ ਇਦਾਂ ਜੇ ਸ਼ਾਮ 8:00 ਵਜੇ ਹਨੇਰੀ ਦਾ ਤੂਫਾਨ ਆਇਆ ਉਹਦੇ ਨਾਲ ਪਿੱਛੇ ਮਖਸੂਸਪੁਰ ਦੀ ਸਾਈਡ ਤੇ ਜ਼ਿਮੀਂਦਾਰ ਰਣਕਨ ਨੂੰ ਅੱਗ ਲਾਈ ਹੋ ਸੀ ਤੇ ਉਹਦੇ ਅੱਗ ਦੇ ਹਨੇਰੀ ਨੇ ਇਦਾਂ ਲਪੇਟ ਦੇ ਵਿੱਚ ਅੱਗ ਲਿਆਈ ਪਿਛਲੇ ਸਾਡੇ ਬੈਕ ਸਾਈਡ ਤੇ ਇੱਕ ਕੋਪਸਾਗਾ ਤੋੜੀ ਦਾ ਕਿਸੇ ਦਾ ਤੇ ਉਹਦੇ ਨਾਲ ਅੱਗ ਪੈ ਗਈ ਉਹਨੂੰ ਅੱਗ ਪੈਣ ਦੇ ਨਾਲ ਇੰਦਰ ਸਾਡੇ ਸਾਰੇ ਜਿੱਦਾਂ ਪਸ਼ੂ ਪਾਲ ਜੋ ਸਾਡੀ ਮਸ਼ੀਨਰੀ ਖੜੀ ਸੀ ਉਹਦੇ ਦਿਵਾਲੇ ਚਾਰ ਸਫੇ ਸਾਰੇ ਅੱਗ ਘੁੰਮ ਗਈ ਉਹਦੇ ਨਾਲ ਅੱਗ ਪੈ ਗਈ ਜੀ ਸਾਰੀ ਨੂੰ ਤੇ ਉਹਦੇ ਵਿੱਚ ਪਸ਼ੂ ਪਾਲ ਤਾਂ ਛੱਡ ਕੇ ਬੱਕ ਹੋ ਗਿਆ ਜੀ ਬਾਕੀ ਸਾਡੀ ਜਿਹੜੀ ਮਸ਼ੀਨਰੀ ਸੀਗੀ ਉਹ ਸਾਰੀ ਤਕਰੀਬਨ ਤਕਰੀਬਨ ਲੂ ਹੋ ਗਿਆ ਜਿਹਦੇ ਵਿੱਚ ਇੱਕ ਟਰੈਕਟਰ ਸਾਡੇ ਬਚਿਆ ਜੀ ਤੇ ਬਾਕੀ ਸਭ ਕੁਝ ਉਹਦੇ ਨਾਲ ਲੂ ਹੋ ਗਿਆ ਜੀ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਸਗਿਆ ਜੀ ਇਸ ਵੇਲੇ ਜਿਵੇਂ ਮੀਨੀਅਮ ਘਟੋ ਘਟ ਲਾਈਏ ਤੇ 20 ਲੱਖ ਰੁਪਏ ਦਾ ਨੁਕਸਾਨ ਸਗਿਆ ਜੀ ਕੀ 5 ਗ੍ਰੇਡ ਆਈ ਸੀ 5 ਗ੍ਰੇਡ ਦੀ 8 ਵਜੇ ਅੱਗ ਲਾਈ ਹੈ 10 ਵਜੇ ਆਈ ਸੀ ਜਿਹਦੇ ਵਿੱਚ ਜਿਹੜੀ ਸਾਡੀ ਮਸ਼ੀਨਰੀ ਆਈ ਵੀ ਸੀ ਨਾ ਫਾਰਵਰਗੇਟਰ ਉਹ ਵੀ ਕੰਮ ਨਹੀਂ ਕਰਦਾ ਸੀਗਾ ਜੀ ਉਹ ਤਾਂ ਪਹਿਲਾਂ ਤਾਂ ਆਇਆ ਤਾਂ ਉਹਦੇ ਕੋਲ ਪਾਣੀ ਘੱਟ ਸੀਗਾ ਅਸੀਂ ਉਹਨੂੰ ਪਾਣੀ ਆਪਣੇ ਮੋਟਰ ਤੋਂ ਭਰਾਇਆ ਜਿਹੜੇ ਪਾਣੀ ਭਰਿਆ ਤੇ ਉਹ ਪਾਣੀ ਨਾਲ ਮਾਰੇ ਕਹਿੰਦੇ ਸਾਡਾ ਇੰਜਣ ਗਰਮ ਹੁੰਦਾ ਆ ਫਿਰ ਉਹ 11 ਵਜੇ ਸਾਡੇ ਕੋਲੋਂ ਚਲ ਗਿਆ ਜਿੱਥੋਂ ਇੱਕ ਅੱਗ ਜਿਹੜੀ ਉਹਨਾਂ ਨੇ ਨਹੀਂ ਵੀ ਰਹੀ ਹੈਗੀ ਉਹਨਾਂ ਦੀ ਨਹੀਂ ਅੱਗ ਨਫਰੂਗੇਟਰ ਤੋਂ ਨਹੀਂ ਬੁਝਦੀ ਸੀਗੀ ਜੀ ਉਹਦੇ ਕੋ ਪਾਣੀ ਨਹੀਂ ਮਾਰਦਾ ਸੀ ਪੂਰਾ ਇਹ ਕਿੱਥੇ ਸੀ ਇਹ ਇਹ ਗੜ੍ਹ ਸਿੰਘਰ ਤੋਂ ਆਇਆ ਸਾ ਜੀ ਠੀਕ ਹੈ ਜੀ ਕੀ ਮੰਗ ਕਰਦੇ ਜੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਸਾਡਾ ਜੋ ਇੱਥੇ ਵੀ ਨੁਕਸਾਨ ਹੋ ਇੱਕ ਦੋ ਦੀ ਭਰਾਈ ਕੀਤੀ ਜਾਵੇ ਦੂਜੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਜਿਹੜੀ ਵੀ ਸਾਡੇ ਅੱਡੇ ਕੋਠਪੂਈ ਦਾ ਮਾਲਪੁਰ ਦੇ ਵਿੱਚ ਫਾਇਰ ਬ੍ਰਿਗੇਡਰ ਹੈ ਨਹੀਂ ਕੋਈ ਵੀ ਇਸ ਵੇਲੇ ਜੇ ਹੈਗਾ ਆ ਤੋ ਉਹ ਨਾਂ ਦਾ ਹੀ ਫਾਰਮੂਲੇਟਰ ਖੜਾ ਹੈ ਤੇ ਉਹ ਪਾਣੀ ਨਹੀਂ ਮਾਰਦਾ ਹੈਗਾ ਸਰਕਾਰ ਨੂੰ ਇਹਦੇ ਲਈ ਸਖਤ ਕਾਨੂੰਨ ਲੈਣਾ ਚਾਹੀਦਾ ਵੀ ਜਿਹੜੀ ਵੀ ਮਸ਼ੀਨਰੀ ਹੈਗੀ ਆ ਰੱਖੀ ਹੋ ਜਿੰਨੀ ਵੀ ਸਰਕਾਰ ਨੇ ਉਹਦੀ ਕੋਈ ਸਰਵਿਸ ਉਹਦਾ ਕੋਈ ਜੋ ਵੀ ਪੰਪ ਦਾ ਕੰਮ ਹੋਣ ਵਾਲਾ ਉਹਨੂੰ ਕਰਾ ਕੇ ਰੱਖਣਾ ਜਿੱਦਾਂ ਹੋਵੇ ਨਾ ਕਿ ਜ਼ਿਮੀਂਦਾਰ ਦੇ ਪਾਸ ਫਾਰਮੂਲੇਟਰ ਆਇਆ ਤਾਂ ਉਹਨਾਂ ਕੰਮ ਨਹੀਂ ਕੀਤਾ ਹੈਗਾ ਫੇ ਤਾਂ ਬੰਦਾ ਜਲ ਜਾਊਗਾ ਉਹਦੇ ਵਿੱਚ